ਦੇਰ ਰਾਤ ਲਾਰੰਸ ਰੋਡ ਨਾਵਲਟੀ ਚੌਂਕ ਦੇ ਵਿੱਚ ਪੁਲਿਸ ਅਧਿਕਾਰੀਆਂ ਉੱਤੇ ਨੌਜਵਾਨਾਂ ਵੱਲੋਂ ਲਗਾਏ ਗਏ ਗੰਭੀਰ ਇਲਜ਼ਾਮ, ਕਿਹਾ ਕੀਤੀ ਗਈ ਸਾਡੇ ਨਾਲ ਮਾਰਕੁੱਟ। ਤੁਸੀਂ ਦੇਖ ਸਕਦੇ ਜੇ ਕਿ ਕੁਝ ਨੌਜਵਾਨ ਨਵੇਂ ਸਾਲ ਨਵਾਂ ਸਾਲ ਮਨਾਉਣ ਵਾਸਤੇ ਲਾਰੰਸ ਰੋਡ ਨਾਵਲਟੀ ਚੌਂਕ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਦਾ ਕਹਿਣਾ ਕਿ ਬਾਰਾਂ ਵਜਣ ਤੋਂ ਪਹਿਲਾਂ ਹੀ ਸਾਡੇ ਨਾਲ ਜਿਹੜੀ ਧੱਕਾ ਮੁੱਕੀ ਆ ਉਹ ਕੀਤੀ ਗਈ ਹੈ। ਦਿਨ ਇਕੱਤੀ ਤਰੀਕ, ਸਮਾਂ ਪੌਣੇ ਬਾਰਾਂ ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਜੀ ਕਿ ਪੁਲਿਸ ਮੁਲਾਜ਼ਮ ਉੱਥੇ ਪਹੁੰਚੇ ਨੇ ਤੇ ਕੁਝ ਨੌਜਵਾਨਾਂ ਦੇ ਨਾਲ ਜਿਹੜੀ ਧੱਕਾ ਮੁੱਕੀ ਆ ਉਹ ਕੀਤੀ ਜਾਂਦੀ ਆ ਤੇ ਉਹਦੀ ਜਿਹੜੀ ਵੀਡੀਓ ਵਾ ਉਹ ਕੈਮਰੇ ਦੇ ਵਿੱਚ ਕੈਦ ਵੀ ਹੁੰਦੀ ਆ। ਜਦੋਂ ਉਹਨਾਂ ਦੇ ਨਾਲ ਗੱਲਬਾਤ ਸਾਂਝੀ ਕੀਤੀ ਜਾਂਦੀ, ਉਹਨਾਂ ਦਾ ਕਹਿਣਾ ਕਿ ਪੰਜਾਬ ਪੁਲਿਸ ਦੇ ਨਵੇਂ ਮੁਲਾਜ਼ਮਾਂ ਵੱਲੋਂ, ਜੋ ਨਵੇਂ ਭਰਤੀ ਹੋਏ ਨੇ, ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਆ। ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ, ਸੋਟੀਆਂ ਮਾਰੀਆਂ ਜਾ ਰਹੀਆਂ ਹੈ ਤੇ ਉੱਥੋਂ ਭਜਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਵੀ ਕੀਤੀ ਜਾ ਰਹੀ ਹੈ। ਤੁਸੀਂ ਸਾਫ਼ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੇ ਕਿ ਨੌਜਵਾਨਾਂ ਦੇ ਨਾਲ ਜਿਹੜੀ ਮਾਰਕੁੱਟ ਆ ਉਹ ਦੇਰ ਰਾਤ ਕੀਤੀ ਗਈ। ਤੇ ਆਓ ਸੁਣਾਉਂਦੇ ਆ ਜੋ ਇਹ ਨੌਜਵਾਨ ਨੇ ਇਹਨਾਂ ਦਾ ਕੀ ਕਹਿਣਾ ਹੈ ਤੇ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਦਾ ਕੀ ਕਹਿਣਾ ਹੈ।
ਅਹ ਲਾਰੰਸ ਰੋਡ ਦੇ ਉੱਤੇ ਤੁਸੀਂ ਕੀ ਕਰ ਰਹੇ ਸੀਗੇ ਜਿਹੜਾ ਤੁਹਾਡੇ ਕਿਵੇਂ ਕਰ ਰਹੇ ਸੀ?
ਭਾਜੀ, ਨਿਊ ਇਅਰ ਦਾ ਇੰਜੋਇਮੈਂਟ ਕਰਨ ਆਏ ਸੀਗੇ, ਵਧੀਆ ਇੰਜੋਇਮੈਂਟ ਹੋ ਰਿਹਾ ਸੀਗਾ।
ਤੇ ਮੁਲਾਜ਼ਮਾਂ ਡਾਂਗਾ ਮਾਰ ਮਾਰ।
ਅਸੀਂ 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 ਕਰ ਰਹੇ ਸੀ ਇੰਜੋਇਮੈਂਟ, ਇਹਨਾਂ ਨੇ ਸਾਡੇ ਡਾਂਗਾ ਮਾਰੀਆਂ ਪੰਜਾਬ ਪੁਲਿਸ ਨੇ।
ਹਾਏ ਬਾਰਾਂ ਨਹੀਂ ਵਜੇ ਵੀਰੇ ਮੁਲਾਜ਼ਮਾਂ।
ਅੰਮ੍ਰਿਤਸਰ ਦੀ ਅੰਮ੍ਰਿਤਸਰ ਦੀ ਪੰਜਾਬ ਪੁਲਿਸ ਜਿਹੜੀ ਬਾਰਾਂ ਨਹੀਂ ਵਜੇ, ਇਹਨਾਂ ਨੇ ਸਾਡੇ ਜ਼ੋਰ ਨਾਲ ਧੱਕੇ ਮਾਰੇ। ਇਹ ਭਰਤੀ ਹੋ ਗਏ ਨੇ ਪੰਜਾਬ ਪੁਲਿਸ 'ਚ, ਇਹਨਾਂ ਧੱਕੇ ਮਾਰਨ ਦੀ ਲੋੜ ਹੀ ਨਹੀਂ ਹੈਗੀ।
ਜੇ ਕੋਈ ਬੰਦਾ ਮਰ ਜੇ, ਕੌਣ ਜ਼ਿੰਮੇਵਾਰ ਭਾਈ ਦੱਸੋ?
ਕੌਣ ਜ਼ਿੰਮੇਵਾਰ ਆ ਭਾਜੀ?
ਭਾਜੀ, ਤੁਹਾਡੇ ਵੱਲੋਂ ਰੋਲਾ ਰੱਪਾ ਪਾਇਆ ਜਾ ਰਿਹਾ ਸੀਗਾ ਪੁਲਿਸ
ਨਹੀਂ ਨਹੀਂ, ਰੋਲਾ ਰੱਪਾ ਨਹੀਂ ਪਾਇਆ।
ਰੋਲ ਭਾਈ ਆਪਾਂ ਨੇ ਕੀ ਪਾਇਆ? ਜਿਹੜੇ ਪਾਣਾ ਡਾਂਗਾ ਨਹੀਂ ਮਾਰੀਆਂ ਵੀਰ,
ਜਿਹੜੇ ਪਰ ਡਾਂਗਾ ਮਾਰਨੀ ਗਲਤ ਗੱਲ ਆ।
ਡਾਂਗਾ ਮਾਰਨੀਆਂ ਹਰ ਲੱਤਾਂ ਸੋਜੀਆਂ ਭਾਈ, ਕੌਣ ਜ਼ਿੰਮੇਵਾਰ ਆ?
ਇਹਨਾਂ ਨੇ ਭਾਜੀ ਮੇਰੇ ਲੱਤ ਦੇ ਵਿੱਚ ਡਾਂਗ ਮਾਰੀ, ਲੱਤ ਲੱਤ ਪੀੜ ਹੋਣ, ਕੌਣ ਜ਼ਿੰਮੇਵਾਰ ਆ ਜੇ ਸੱਟ ਲੱਗ ਜੇ?
ਜੇ ਕੋਈ ਬੰਦਾ ਮਰ ਜੇ, ਕੌਣ ਜ਼ਿੰਮੇਵਾਰ ਦੱਸੋ? ਇਹ ਮੁਲਾਜ਼ਮ ਜ਼ਿੰਮੇਵਾਰ ਆ ਭਾਈ?
ਇਹ ਧੱਕੇ ਮਾਰਦੇ ਜੇ ਮੰਨ ਲਓ ਬਾਈ ਚਾਂਸ।
ਜੇ ਮੁਲਾਜ਼ਮ ਜ਼ਿੰਮੇਵਾਰ ਦੱਸੋ ਪਹਿਲਾਂ ਹੈ।
ਭਾਜੀ, ਇਹ ਪੰਜਾਬ ਪੁਲਿਸ ਚ ਭਰਤੀ ਹੋ ਕੇ ਧੱਕੇ ਮਾਰਨਗੇ ਸਾਨੂੰ?
ਪਰ ਭਾਜੀ, ਤੁਹਾਡੇ ਵੱਲੋਂ ਸ਼ਰਾਬ ਪੀ ਕੇ
ਭਾਈ ਆਪਾਂ ਸ਼ਰਾਬ ਕੋਈ ਪੀਤੀ ਨਹੀਂ ਆ।
ਨਹੀਂ ਨਹੀਂ, ਸ਼ਰਾਬ ਪੀਤੀ ਨਹੀਂ ਹੈਗੀ।
ਪਰ ਉੱਚੀ ਉੱਚੀ ਗਾਣੇ ਲਗਾ ਕੇ ਜਿਹੜੀ
ਨਹੀਂ
ਉਹ ਹੋਰ ਕੋਈ ਮੁੰਡੇ
ਸ਼ਰਾਰਤੀ
ਭਾਜੀ, ਆਹ ਸਾਡੇ ਸਾਡੇ ਕੋਲ ਕੁਛ ਨਹੀਂ ਹੈਗਾ ਜਿਹੜੇ ਅਸੀਂ ਗਾਣੇ ਲਵਾ ਲਈਏ।
ਵੀਰ, ਸਾਡੀ ਕੋਈ।
ਇੱਕ ਮਿੰਟ
ਕੱਟ ਗਿਆ ਨਹੀਂ, ਕੱਟ ਲਓ, ਕੱਟ ਲਓ।
ਭਾਜੀ, ਇਹ ਗਲਤ ਗੱਲ ਆ।
ਲਾਠੀ ਚਾਰਜ ਕੀਤਾ ਗਿਆ ਤੁਹਾਡੇ?
ਨਹੀਂ ਨਹੀਂ ਨਹੀਂ, ਕੋਈ ਲਾਠੀ ਚਾਰਜ ਨਹੀਂ ਕੀਤਾ। ਹੁੱਲੜਬਾਜੀ ਗਈ, ਉਹਨਾਂ ਨੂੰ ਸਮਝਾਇਆ ਗਿਆ ਕਿ ਕੋਈ ਵੀ ਹੁੱਲੜਬਾਜੀ ਨਹੀਂ, ਆਪਣੇ ਪਿਆਰ ਨਾਲ ਮਨਾਓ। ਨਵਾਂ ਸਾਲ ਆਉਣ ਵਾਲਾ, ਕੁਛ ਹੀ ਮਿੰਟ ਰਹਿ ਗਏ ਨੇ, ਸਕਿੰਟ ਆਪਣੇ ਨਵੇਂ ਸਾਲ ਚੜ੍ਹਨ ਨੂੰ, ਤੇ ਪਿਆਰ ਨਾਲ ਮਨਾਈਏ। ਇੱਥੇ ਫੈਮਲੀਆਂ ਵੀ ਜਾ ਰਹੀਆਂ, ਅਸੀਂ ਸਾਰਿਆਂ ਨੂੰ ਇਹੀ ਸਮਝਾ ਰਹੇ ਹਾਂ, ਉਹ ਬੱਚਿਆਂ ਨੂੰ ਵੀ, ਕਿ ਕੋਈ ਵੀ ਹੁੱਲੜਬਾਜੀ ਇਹੋ ਜਿਹੀ ਨਾ ਕਰੋ ਕਿ ਜਿਹੜੀ ਦਿੱਕਤ ਆਵੇ ਸਾਨੂੰ। ਕੋਈ ਵੀ
ਕਿੰਨੀ ਕਿੰਨੀ ਕੁ ਸਖਤਾਈ ਵਰਤੀ ਜਾ ਰਹੀ ਹੈ ਜੀ? ਬਾਹਰੋਂ ਵੀ ਪੈਟਰੋਲਿੰਗ ਟੀਮਾਂ ਆਈਆਂ ਨੇ।
ਨਹੀਂ ਬਾ- ਨਹੀਂ, ਬਾਹਰੋਂ ਨਹੀਂ ਆਈਆਂ, ਸਾਡੀ ਆਪਣੀ ਸਾਰੀ ਪੈਟਰੋਲਿੰਗ ਲੱਗੀ ਹੋਈ ਹੈ, ਆਪਣੀ ਫੋਰਸ ਲੱਗੀ ਹੋਈ ਹੈ, ਸ- ਚਾਰੋਂ ਪਾਸੇ ਲੱਗੀ ਹੋਈ ਫੋਰਸ ਸਾਡੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ ਨਵੇਂ ਸਾਲ ਨੂੰ ਲੈ ਕੇ?
ਕਿ ਨਵ- ਨਵੇਂ ਸਾਲ ਦੀ ਅਸੀਂ ਤਾਂ ਇਹੀ ਕਹਾਂਗੇ, ਸਭ ਦੇ ਵਾਸਤੇ ਖੁਸ਼ੀਆਂ ਭਰਾ ਆਵੇ, ਵਧੀਆ ਵਧੀਆ ਨਵਾਂ ਸਾਲ ਸਾਰਿਆਂ ਵਾਸਤੇ ਚੜ੍ਹਿਆ ਜੀ।
ਜੇ ਕੋਈ ਹੁੱਲੜਬਾਜ਼ੀ ਕਰਦਾ, ਸ਼ਰਾਰਤੀ ਅਨਸਰ ਦਿਖਦਾ, ਤਾਂ ਉਹਨਾਂ ਲਈ ਕੀ ਕਾਰਵਾਈ?
ਹੁਣ ਉਹਨਾਂ ਲਈ ਫਿਰ ਪੂਰੀ ਸਖਤਾਈ ਵਰਤੀ ਜਾਊਗੀ ਜੀ, ਜੋ ਕੋਈ ਹੁੱਲੜਬਾਜੀ ਕਰਦਾ ਤਾਂ।
ਠੀਕ ਹੈ, ਠੀਕ ਹੈ।